ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਪੰਜਾਬ ਵਿੱਚ ਵਧ ਰਹੇ ਮੀਂਹਾਂ ਕਾਰਨ ਤਾਂ ਹਿਮਾਚਲ ਦੇ ਵਿੱਚ ਵੀ ਬਰਸਾਤਾਂ ਜਿਹੜੀਆਂ ਤੇਜ਼ ਹੋ ਰਹੀਆਂ ਨੇ, ਤਾਂ ਬੱਦਲ ਵੀ ਫਟ ਰਹੇ ਨੇ। ਉਸ ਦੇ ਕਾਰਨ ਜਿਹੜਾ ਸਤਲੁਜ ਹਰੀਕੇ ਜਿਹੜਾ ਦਰਿਆ ਹੈ, ਉਸ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਾ ਹੈ। ਤਾਂ ਪਾਣੀ ਜਿਹੜਾ ਛੱਡ ਦਿੱਤਾ ਗਿਆ ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਉਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੱਛੇ, ਤਾਂ ਪਾਣੀ ਜਿਹੜਾ ਵੱਧ ਚੁੱਕਾ ਹੈ। ਤਾਂ ਪਿੱਛੇ ਤੁਸੀਂ ਦੇਖ ਸਕਦੇ ਹੋ ਇਹ ਰਾਸਤਾ ਜਿਹੜਾ ਚੱਲਦਾ ਸੀ, ਤਾਂ ਇਸ ਰਾਸਤੇ ਦੇ ਉੱਤੇ ਵੀ ਜਿਹੜਾ ਪਾਣੀ ਫਿਰ ਗਿਆ ਹੈ। 10 ਤੋਂ 12 ਜਿਹੜੀਆਂ ਬਾਈਕਾਂ ਸੀ, ਉਹ ਪਾਣੀ ਦੇ ਵਿੱਚ ਘਿਰ ਗਈਆਂ ਨੇ ਤੇ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਜਿਹੜੀ ਉਹ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਝੋਨਾ ਲੱਗਾ ਹੋਇਆ ਸੀ, ਤਾਂ ਪਸ਼ੂਆਂ ਦਾ ਜਿਹੜਾ ਚਾਰਾ ਸੀ ਉਹ ਵੀ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆ ਕੇ ਜਿਹੜਾ ਖਰਾਬ ਹੋ ਚੁੱਕਾ ਹੈ। ਇਸ ਵਕਤ ਕਿਸਾਨਾਂ ਦੇ ਦਿਲਾਂ ਦੇ ਵਿੱਚ ਸਹਿਮ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਰੀਆਂ ਕਿੰਨੀਆਂ ਭਿਆਨਕ ਹਨ। ਤਾਂ ਪਾਣੀ ਜਿਹੜਾ ਦਿਨ ਬਰ ਦਿਨ ਜਿਹੜਾ ਵਧਦਾ ਜਾ ਰਿਹਾ ਹੈ। ਤਾਂ ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ 52,000 ਕਿਊਸਿਕ ਦੇ ਕਰੀਬ ਜਿਹੜਾ ਪਾਣੀ ਛੱਡਿਆ ਗਿਆ ਹੈ। ਤਾਂ ਇਸ ਵਕਤ ਜਿਹੜਾ ਕਿਸਾਨ ਕਿਤੇ ਨਾ ਕਿਤੇ ਜਿਹੜੇ ਡਰੇ ਹੋਏ ਨੇ, ਤਾਂ ਕਿਸਾਨਾਂ ਦੇ ਦਿਲ ਦੇ ਵਿੱਚ ਡਰ ਬਣਿਆ ਹੋਇਆ ਹੈ। ਤਾਂ ਪਿਛਲੇ ਜਿਹੜੇ 1-2 ਸਾਲ ਪਹਿਲੋਂ ਵੀ ਜਿਹੜਾ ਇੱਥੇ ਪਾਣੀ ਵਧਿਆ ਸੀ, ਤਾਂ ਉਸ ਦੇ ਕਾਰਨ ਜਿਹੜਾ ਤੁੱਸੀ ਬੰਨ੍ਹ ਟੁੱਟ ਗਿਆ ਸੀ, ਤਾਂ ਪਾਣੀ ਜਿਹੜਾ ਪਿੰਡ ਸਭਰਾ ਦੇ ਵਿੱਚ ਨਾਲ ਨਾਲ ਲੱਗਦੇ ਹੋਰ ਵੀ ਜਿਹੜੇ ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਪਹੁੰਚ ਗਿਆ ਸੀ। ਤਾਂ ਇਸ ਵਕਤ ਤਸਵੀਰਾਂ ਬੜੀਆਂ ਭਿਆਨਕ ਬਣੀਆਂ ਹੋਈਆਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਪਾਣੀ ਨੇ ਜਿਹੜਾ ਸਾਰੀ ਫਸਲ ਨੂੰ ਜਿਹੜਾ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ। ਨਾਲ ਹੀ ਇਹਦੇ ਇੱਕ ਸ਼ਮਸ਼ਾਨ ਘਾਟ ਲੱਗਦਾ ਹੈ, ਉਹ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ। ਹਰ ਸਾਲ ਜਿਹੜਾ ਇਸ ਦੀਆਂ ਦੀਵਾਰਾਂ ਜਿਹੜੀਆਂ ਖੜ੍ਹੀਆਂ ਕੀਤੀਆਂ ਜਾਂਦੀਆਂ ਨੇ, ਤਾਂ ਹਰ ਸਾਲ ਹੀ ਜਿਹੜਾ ਪਾਣੀ ਦਾ ਪੱਧਰ ਵਧਣ ਕਾਰਨ ਜਿਹੜਾ ਇਸ ਦੀਆਂ ਦੀਵਾਰਾਂ ਡਿੱਗ ਜਾਂਦੀਆਂ ਨੇ। ਸਭ ਤੋਂ ਵੱਡੀ ਚਿੰਤਾ ਦੀ ਗੱਲ ਬਣੀ ਹੋਈ ਹੈ ਕਿ 10 ਤੋਂ 12 ਜਿਹੜੀਆਂ ਬਾਈਕਾਂ ਪਾਣੀ ਦੇ ਵਿੱਚ ਘਿਰੀਆਂ ਹੋਈਆਂ ਨੇ। ਤਾਂ ਕਿਸਾਨਾਂ ਦੀ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਇਸ ਵਕਤ ਜਿਹੜੀ ਪਾਣੀ ਦੇ ਲਪੇਟ ਦੇ ਵਿੱਚ ਆ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਫਸਲ ਸਾਰੀ ਜਿਹੜੀ ਹੁਣ ਤਬਾਹ ਹੋ ਚੁੱਕੀ ਹੈ, ਇਸ ਦਾ ਕੋਈ ਹੱਲ ਨਹੀਂ ਹੋ ਸਕਦਾ, ਕਿਉਂਕਿ ਪਾਣੀ ਜਿੱਦਾਂ ਵੱਧ ਚੁੱਕਾ ਹੈ, ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਤਾਂ ਇਸ ਦਾ ਕੋਈ ਹੱਲ ਕਰਨਾ ਚਾਹੀਦਾ ਹੈ ਸਰਕਾਰਾਂ ਨੂੰ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸਾਨਾਂ ਦੇ ਨਾਲ।
ਪਾਣੀ ਦੇ ਹਾਲਾਤ, ਬਹੁਤ ਜ਼ਿਆਦਾ ਪਾਣੀ ਵਧਿਆ ਹੋਇਆ ਵਾ, ਕੀ ਕਹਿਣਾ ਚਾਹੋਗੇ?
ਇਹ ਜੀ ਮੈਂ ਪੂਰਨ ਸਿੰਘ ਆ। ਮਸਲਾ ਤਾਂ ਇਹ ਆ ਵੀ ਜਿਹੜਾ ਪਾਣੀ ਆ ਨਾ, ਇਹ ਹੁਣ ਜਿਵੇਂ ਪਿੱਛੇ ਹਿਮਾਚਲ ਦੇ ਵਿੱਚ ਮੀਂਹ ਪੈਂਦੇ ਜਾਂ ਪਹਾੜੀ ਇਲਾਕਾ ਜੋ ਵੀ ਉੱਪਰ ਤੋਂ ਪਾਣੀ ਥੱਲੇ ਨੂੰ ਤੁਰਿਆ ਹੁੰਦਾ, ਜਿਵੇਂ ਸਰਕਾਰਾਂ ਨੇ ਡੈਮ ਵੀ ਬਣਾਏ ਆ ਵੀ ਲੋਕਾਂ ਦੀ ਸਹੂਲਤ ਵਾਸਤੇ, ਪਰੰਤੂ ਇਸ ਗੱਲ ਦਾ ਪਤਾ ਨਹੀਂ ਲੱਗਦਾ ਵੀ ਜਾਂ ਤਾਂ ਪਹਿਲੋਂ ਡੈਮਾਂ ਦੇ ਵਿੱਚੋਂ ਸਰਕਾਰ ਜਿਹੜੀ ਪਾਣੀ ਘੱਟ ਕਰਦੀ ਨਹੀਂ, ਤੇ ਜਦੋਂ ਪਹਿਲਾਂ ਹੀ ਭਰੇ ਹੁੰਦੇ, ਜਦੋਂ ਮੀਂਹ ਆ ਗਏ ਤੇ ਉਹ ਗਾਂਹ ਛੱਡੀ ਜਾਂਦੇ ਆ। ਇਸ ਕਰਕੇ ਇਹ ਆ ਵੀ ਇੱਥੇ ਲੋਕਾਂ ਦਾ ਹਰ ਸਾਲ ਹੀ ਫਸਲਾਂ ਦਾ ਨੁਕਸਾਨ ਹੋ ਜਾਂਦਾ। ਜਦੋਂ ਤਾਂ ਸਰਕਾਰ ਨੇ ਪਾਣੀ ਦੇਣਾ ਨਹਿਰਾਂ 'ਚ, ਉਦੋਂ ਤਾਂ ਕਹਿੰਦੇ ਸਾਡੇ ਕੋਲ ਪਾਣੀ ਨਹੀਂ ਹੈਗਾ, ਪੰਜਾਬ ਵਾਸਤੇ ਹਰਿਆਣੇ ਨੂੰ ਦੇਣਾ। ਜਦੋਂ ਇਹਨਾਂ ਦਿਨਾਂ 'ਚ ਫਸਲਾਂ ਬਣੀਆਂ ਹੁੰਦੀਆਂ ਲੋਕਾਂ ਦੀਆਂ, ਉਦੋਂ ਇਹਨਾਂ ਦੀਆਂ ਫਸਲਾਂ ਸਾਰੀਆਂ ਡੋਬ ਦਿੰਦੇ ਆ। ਪਤਾ ਨਹੀਂ ਇਹਦੇ ਵਿੱਚ ਸਰਕਾਰ ਦਾ ਗੁਨਾਹ ਕਿ ਰੱਬ ਮੀਂਹ ਜਾਣ ਕੇ ਇਹਨਾਂ ਦਿਨਾਂ 'ਚ ਪਾਉਂਦਾ ਵੀ।
ਹੁਣ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰੋ?
ਪ੍ਰਸ਼ਾਸਨ ਤੋਂ ਇਹ ਆ ਵੀ ਲੋਕਾਂ ਦਾ ਇਹ ਆ ਵੀ ਜਿਹੜਾ ਪਾਣੀ ਦੀ ਨਿਕਾਸੀ ਦਾ ਕੋਈ ਸਹੀ ਪ੍ਰਬੰਧ ਹੋਵੇ। ਜੇ ਡੈਮ ਬਣੇ ਆ ਤੇ ਡੈਮਾਂ ਦਾ ਪਾਣੀ ਪਹਿਲੋਂ ਡਾਊਨ ਰੱਖਿਆ ਜਾਵੇ। ਜੇ ਭਰੇ ਆ ਤੇ ਜਦੋਂ ਮੀਂਹ ਪੈ ਗਏ ਤੇ ਤਾਂ ਰੋੜ੍ਹਨਾ ਹੀ ਆ ਲੋਕਾਂ ਨੂੰ ਇਹਨਾਂ ਨੇ।
ਕਿੰਨਾ ਕੁ ਜਿਹੜਾ ਪਾਣੀ ਛੱਡ ਦਿੱਤਾ ਗਿਆ ਹੁਣ?
ਪਾਣੀ ਹੁਣ ਤੱਕ ਬਸ ਛੱਡੀ ਜਾਂਦੇ, ਉਹਨੂੰ ਇੱਕ ਉਹ ਦੱਸ ਦਿੰਦੇ ਸੀ 20,000 ਛੱਡਿਆ, 10,000 ਛੱਡਿਆ, 4000 ਛੱਡਿਆ। ਇੱਥੇ ਤਾਂ ਆਉਂਦਾ ਤੇ ਪਾਣੀ ਦਿੱਤੀ ਧੱਕੇ ਤੁਰਿਆ ਆਉਂਦਾ। ਇਹ ਘਰਾਂ ਦੇ ਹਿਸਾਬ ਨਾਲ, ਸਵਾਂ ਦੇ ਹਿਸਾਬ ਨਾਲ ਛੱਡਦੇ, ਕੋਈ ਸਵਾਂ ਦੇ, ਇਹ ਤਾਂ ਆਂਹਦੇ ਨਹੀਂ 10-20 ਹਜ਼ਾਰ ਛੱਡਿਆ। ਆਖ ਦਿੰਦੇ ਆ, ਇਹ ਕਿਹੜਾ ਦੱਸਦੇ ਕਿੰਨਾ।
ਹੁਣ ਕਿੰਨਾ ਕੁ ਰਕਬਾ ਜੋ ਇਹ ਪ੍ਰਭਾਵਿਤ ਹੋਇਆ ਵਾ?
ਹੋਇਆ?
ਇਸ ਹਿਸਾਬ ਨਾਲ ਇੱਥੋਂ ਹਰੀਕੇ ਹੈੱਡ ਤੋਂ ਲੈ ਕੇ ਜਿਉਂ ਇੱਧਰ ਨੂੰ ਇਹ ਖੇਮਕਰਨ ਵੱਲ ਨੂੰ, ਇੱਧਰ ਨੂੰ ਜਿੰਨਾ ਵੀ ਪੰਜਾਬ ਦੇ ਵਿੱਚ ਵਿੱਚ ਜਾਂਦਾ ਬਾਰਡਰ ਤੱਕ, ਸਾਰਾ ਏਰੀਆ ਹਿਸਾਬ ਨਾਲ ਇਹਨੇ ਅੰਦਰ ਅੰਦਰ ਖਰਾਬ ਕੀਤਾ।
ਕਦੀ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਆਣ ਕੇ ਦੱਸਿਆ ਹੋਵੇ ਵੀ ਅਸੀਂ ਤੁਹਾਡੇ ਨਾਲ ਇਹ ਆਹ ਮਤਲਬ ਕਿ ਸਹੂਲਤਾਂ ਜਾਂ
ਉਹ ਇਹ ਆ ਸਹੂਲਤਾਂ ਕਾਹਦੀਆਂ, ਜਦੋਂ ਫਸਲ ਮਰ ਜਾਂਦੀ ਹੈ, ਕੁਛ ਮਿਲਦਾ ਮੁਲਦਾ ਨਹੀਂ ਕਿਸੇ ਨੂੰ, ਐਂ ਹੀ ਲੋਕ ਗੇੜੇ ਗੂੜੇ ਕੱਢ ਕੇ ਬਹਿ ਜਾਂਦੇ ਆ।
ਹਾਂਜੀ।
ਉਹਦਾ ਖਰਚਾ ਵੀ ਨਹੀਂ ਮਿਲਦਾ ਪੂਰਾ ਜਿੰਨਾ ਕੁ ਮਿਲਣਾ ਹੁੰਦਾ, ਜਿੰਨਾ ਅੱਜ ਕੱਲ੍ਹ 20-20 ਹਜ਼ਾਰ ਦਾ ਫਸਲ ਤੇ ਖਰਚਾ ਹੀ ਹੋ ਜਾਂਦਾ। ਤੇ ਜੇ ਸਰਕਾਰ 5000 ਦੇ ਵੀ ਦੇਊ, ਉਹਨਾਂ ਬਣਦਾ ਕੱਖ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਵੀ ਜਿਵੇਂ ਪਿਛਲਾ ਇੱਥੋਂ ਬੰਨ੍ਹ ਟੁੱਟਿਆ ਸੀਗਾ, ਜੇ ਐਤਕੀ ਮਤਲਬ ਕਿ ਥੋੜ੍ਹਾ ਜਿਹਾ ਪਾਣੀ ਦਾ ਪੱਧਰ ਵੱਧਦਾ ਵਾ ਤੇ ਕੀ ਤੁਹਾਨੂੰ ਆਸਾਰ ਲੱਗਦੇ ਨੇ?
ਸਾਨੂੰ ਤਾਂ ਲੱਗਦਾ ਫੇਰ ਟੁੱਟੂਗਾ ਫਿਰ, ਕਿਉਂ ਅਜੇ ਕੱਚਾ ਤਾਂ ਹੈਗਾ, ਇਹ ਕਿਹੜਾ ਪੱਕਾ ਹੋਇਆ। ਉਹਦਾ ਉੱਥੋਂ ਪ੍ਰਬੰਧ ਕੋਈ ਵੀ ਨਹੀਂ ਕੀਤਾ ਉਹਦਾ ਇੰਨਾ ਵਧੀਆ ਵੀ ਜਿਹੜਾ ਟੁੱਟੇ ਨਾ, ਕਿਉਂਕਿ ਜਿਹੜਾ ਕੱਚਾ ਥਾਂ ਹੁੰਦਾ ਉਹਦਾ ਟੁੱਟਣ ਦਾ ਆਸਾਰ ਹੁੰਦਾ ਹੀ ਹੁੰਦਾ।
ਠੀਕ ਹੈ ਜੀ, ਧੰਨਵਾਦ।